ਸਬਸਕ੍ਰਾਈਬ ਕਰੋ punjab HD channel ਨੂੰ ਅਤੇ ਬੈਲ ਆਈਕਨ ਦਬਾਓ ਸਭ ਤੋਂ ਪਹਿਲਾਂ ਪੰਜਾਬੀ ਵੀਡੀਓ ਦੇਖਣ ਲਈ।
ਕਰਾ ਦਿਓ, ਕਰ ਲਓ ਤੁਸੀਂ ਗੱਲ ਕਰ ਲਓ, ਨਹੀਂ ਮੇਰੇ ਨਾਲ ਕਰ ਲਓ ਜੇ ਮੈਂ ਕਰਨੀ ਹੈ ਗੱਲ।
ਹਾਂ, ਮੈਂ ਤੁਹਾਡੇ ਨਾਲ ਹੀ ਕਰਾਨੀ। ਉਹਨੂੰ ਮੈਂ ਥੋੜਾ ਜਿਹਾ ਇੱਧਰ ਰੌਲਾ ਪਾਈ ਜਾਂਦੇ, ਉਹ ਬਿਜਲੀ ਫਿਟਿੰਗ ਕਰਦੇ ਸੀਗੇ, ਮੈਂ ਸਾਈਡ ਤੇ।
ਹਾਂ, ਪਾਸੇ ਕਰ ਲਓ ਗੱਲ ਕਿਆ।
ਹਾਂਜੀ, ਪਾਸੇ ਹੋ ਕੇ ਕਰੀ ਜਾਂਦੇ ਆ।
ਹਾਂ ਜੀ, 1.5 ਲੱਖ, ਹਾਂ 1.5 ਲੱਖ ਦੀ ਗੱਲ ਹੋਈ ਸੀ।
ਹਾਂ, ਬੋਲੋ। ਅੱਛਾ।
ਹਾਂ, ਉਹਦੇ ਚ ਫਿਰ ਕੀ ਫਰਕ ਪੈ ਗਿਆ ਤੁਹਾਨੂੰ? ਉਹ ਜੱਗਾ ਤਾਂ ਲੋੜ ਪਾਈ ਬੈਠਾ, ਮੈਨੂੰ ਤਾਂ ਅੱਜ ਦੱਸਿਆ ਉਹਨੇ।
ਜੱਗੇ ਨੂੰ ਤਾਂ ਮੈਂ ਗੱਲ ਸਾਰੀ ਦੱਸ ਦਿੱਤੀ ਸੀਗੀ, ਉਹਨਾਂ ਨੇ ਤਾਂ ਕੁਛ ਨਹੀਂ ਬੋਲਿਆ, ਕੁਛ ਨਹੀਂ ਕਿਹਾ।
ਉਹ ਫਿਰ ਤੁਹਾਡੀ ਤਾਂ ਆਪ ਦੀ ਗੱਲ ਆ, ਜਿਹੜੀ ਕੋਈ ਮੇਰੇ ਨਾਲ ਗੱਲ ਹੋਈ ਆ ਉਹ ਤਾਂ ਸਿਰੇ ਚੜ੍ਹਨੀ ਚਾਹੀਦੀ ਹੈ ਨਾ।
ਕਿ ਐਵੇਂ ਕਹਿੰਦੇ ਸੀਗੇ ਕਿ 1.25 ਲੱਖ ਦੀ ਗੱਲ ਹੋਈ ਸੀਗੀ, ਕਿ ਸਮਾਨ ਹੀ ਨਹੀਂ ਕਰਦੇ।
ਨਹੀਂ, ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ, 1.5 ਲੱਖ ਦੀ ਗੱਲ ਹੋਈ ਹੈ, 1.25 ਲੱਖ ਦੀ ਗੱਲ ਨਹੀਂ ਹੋਈ। ਮੈਂ ਤਾਂ 1.5 ਲੱਖ ਕਿਹਾ ਸੀਗਾ, ਜੇ ਤਾਂ ਦਿਓਗੇ ਤਾਂ ਵਿਆਹ ਹੁਣ ਆ ਜਾਂਗੇ, ਨਹੀਂ ਆਉਂਦੇ ਨਹੀਂ ਤਾਂ ਬਸ ਗੱਲ ਮੁੱਕ ਗਈ ਬਸ। ਸਾਡਾ ਕੋਈ ਉਹ ਨਹੀਂਗਾ ਤੁਹਾਡੇ ਨਾਲ, ਚਿੱਟਾ ਜਵਾਬ ਦੇ ਦੂੰਗਾ ਮੈਂ ਤਾਂ। ਜੇ ਤੁਸੀਂ ਐਂ ਕਰੋਗੇ ਨਾ ਪੁੱਤ, ਮੈਨੂੰ ਪਤਾ ਲੱਗੀ ਜਾਂਦਾ ਤੁਹਾਡਾ, ਤੁਸੀਂ ਬੰਦੇ ਹੋਰ ਹਿਸਾਬ ਦੇ ਹੋ। ਨਹੀਂ, ਤੁਸੀਂ ਬੰਦੇ ਹੋਰ ਹਿਸਾਬ ਦੇ ਹੋ, ਮੈਨੂੰ ਤਾਂ ਕੋਈ ਹਿਸਾਬ ਨਹੀਂ ਆਉਂਦਾ ਤੁਹਾਡਾ। ਨਹੀਂ ਅਸੀਂ ਨਹੀਂ ਅਸੀਂ ਨਹੀਂ ਨਹੀਂ ਅਸੀਂ ਨਹੀਂ, ਸਾਡਾ ਮੇਰਾ ਚਿੱਟਾ ਜਵਾਬ ਹੈ ਜਮਾ ਸੁਣੋ, ਜਮਾ ਤੁਸੀਂ ਬੰਦੇ ਹੋਰ ਹਿਸਾਬ ਦੇ ਹੋ ਨਿਕਲ ਗਏ।
ਨਹੀਂ ਪਾਪਾ ਜੀ, ਜਿਹੜੀ ਚੀਜ਼ ਦਿੱਤੀ ਆ ਅਸੀਂ ਪੈਸੇ ਦੇ ਦਾਂਗੇ। ਅਸੀਂ ਪਾਪਾ ਜੀ ਬੰਦੇ ਕੇ ਨਿਕਲ ਗਏ ਤੁਸੀਂ ਹੋ।
ਨਹੀਂ ਮੇਰੀ ਜੇ ਤਾਂ ਮੇਰੀ ਜਿਹੜੀ ਗੱਲ ਹੈ, ਇਹ ਤਾਂ ਮੇਰੀ ਗੱਲ ਤੇ ਉੱਪਰ ਜਾਓਗੇ ਤੁਸੀਂ ਤਾਂ ਫਿਰ ਮੈਂ ਵਿਆਹੁਣ ਆਉਂਗਾ ਮੁੰਡੇ ਨੂੰ, ਨਹੀਂ ਆਉਂਦਾ ਨਹੀਂ, ਬਸ ਗੱਲ ਹੀ ਮੁੱਕ ਗਈ। ਤੂੰ ਮੈਨੂੰ ਸਿਰੇ ਦੱਸ ਦਿਓ, ਸਿਰੇ ਤੇ ਲਾ ਦਿਓ ਗੱਲ ਮੇਰੀ ਗੱਲ ਕਿਉਂ ਸਿਰੇ ਮੈਂ ਤੁਹਾਡੇ ਤੁਸੀਂ ਲਾਈ ਨਹੀਂ।
ਮੈਂ ਪਾਪਾ ਨਾਲ ਗੱਲ ਕਰਕੇ ਹੁਣੀ ਦੱਸ ਦਾਂਗੀ।
ਨਹੀਂ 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 ਕਰ ਜੀ, ਵਿਚੋਲੇ ਜਿਹੜੇ ਵਿਚੋਲੇ 100 ਤੁਹਾਨੂੰ ਦੱਸਿਆ ਸੀ, ਗੱਪੀ ਬੰਦੇ ਆ, ਗੱਪੀ ਬੰਦੇ ਆ। ਤੁਸੀਂ ਜਿਹੜੀ ਗੱਲ ਕਰੀ ਹੈ, ਗੱਲ ਤੇ ਸਿਰੇ ਚੜ੍ਹ ਜਾਓ, ਜੇ ਚੜੋ ਠੀਕ ਆ, ਨਹੀਂ ਮੇਰਾ ਚਿੱਟਾ ਜਵਾਬ ਆ ਬਸ ਤੁਹਾਨੂੰ। ਹਾਂ ਦੋ ਦੱਸੋ ਜਾਂ ਕਰਨਾ।
ਠੀਕ ਹੈ ਪਾਪਾ ਜੀ, ਮੈਂ ਪਾਪਾ ਨਾਲ ਗੱਲ ਕਰਦੀ ਹਾਂ।
ਨਹੀਂ ਨਹੀਂ ਨਹੀਂ, ਮੇਰਾ ਚਿੱਟਾ ਜਵਾਬ ਬਈ, ਮੇਰਾ ਚਿੱਟਾ ਜਵਾਬ ਹੈ ਜਮੀ ਬਿਲਕੁਲ। ਅੱਜ ਭਾਪੇ ਨਾਲ ਹੀ ਗੱਲ ਕਰਾ ਦੇ ਮੇਰੀ ਬਸ ਸਿੱਧੀ।
ਚਲ ਠੀਕ ਹੈ, ਮੈਂ ਪਾਪਾ ਜੀ ਨਾਲ ਕਰਾਂਗੀ।
ਹਾਂ ਕਰਾ ਦੇ, ਕਰਾ ਦੇ, ਕਰਾ ਦੇ। ਨਹੀਂ ਮੇਰਾ ਚਿੱਟਾ ਜਵਾਬ ਹੈ ਬਸ ਬਿਲਕੁਲ, ਅਸੀਂ ਵਿਆਹੁਣ ਹੀ ਨਹੀਂ ਆਉਂਦੇ ਤੁਹਾਨੂੰ, ਜਮਾ ਕੁਛ ਨਹੀਂ ਸਾਡਾ, ਰਿਸ਼ਤੇਦਾਰੀ ਨਹੀਂ ਕੋਈ ਵੀ।
10।
ਡਰ ਕੋਈ।
ਨਹੀਂ ਰੋ ਨਾ ਪੁੱਤ, ਤੈਨੂੰ ਬਿਨਾਂ ਗੱਲ ਸੁਣ, ਗੱਲ ਸੁਣੀ।
ਹੈਲੋ।
ਹਾਂਜੀ ਹਾਂਜੀ
ਹਾਂਜੀ,
ਹਾਂਜੀ, ਆਪਣੀ ਕੀ ਗੱਲ ਹੋਈ ਸੀ ਉੱਥੇ ਤਲਵੰਡੀ?
ਗੱਲ ਤਾਂ ਆਪਾਂ ਗੱਲ ਆਏ ਹੋਈ ਵੀ ਸਾਨੂੰ ਆਹ ਸਮਾਨ ਨਾ ਦਿਓ ਤੇ ਚੱਲ ਵਿੱਚ ਸਮਾਨ ਦੇ ਕੁਛ ਪੈਸੇ ਵੀ 1.5 ਲੱਖ ਰੁਪਇਆ ਕਰ ਦਿਓ ਵੀ ਆਹ ਜਿਵੇਂ ਫਰਿੱਜ ਤੇ ਕੂਲਰ ਤੇ।
ਹਾਂ, ਕਿਹੜਾ ਸਮਾਨ ਆਖਿਆ ਸੀ, ਕਿਹੜਾ ਨੂੰ? ਫਰਿੱਜ ਨਹੀਂ, ਉਹ ਯਾਰ ਆਪਣੇ ਜਿਹੜੇ ਬੰਦੇ ਆ ਨਾ ਗੱਪੀ, ਕੂਲਰ ਨਹੀਂ ਆਖਿਆ। ਹਾਂ ਵੀ ਕੂਲਰ ਵੀ ਆ, ਕੂਲਰ ਨਹੀਂ ਮੈਂ ਕਿਹਾ ਕੁਛ ਵੀ, ਮੈਂ ਕਿਹਾ ਮਸ਼ੀਨ ਆ ਦਿਓ ਲੈ ਜਾਣ ਵਾਲੀ। ਇਹ ਕੂਲਰ ਵੀ ਦੇਣਾ ਤੁਹਾਡਾ, ਇਹ ਮੇਰੇ ਵਾਸਤੇ ਰੋਗ ਨਹੀਂ ਯਾਰ, ਇਹ ਤੁਹਾਡੇ ਧੀ ਨੂੰ ਦੇਣਾ ਜਾਂ ਕੁਛ ਵੀ ਦੇਣਾ। ਮੇਰੇ ਨਾਲ ਜਿਹੜੀ ਗੱਲ ਕਰੀ ਸੀ ਵੀ 1.5 ਲੱਖ ਦੀ ਕਰੀ ਸੀ ਨਾ ਉੱਥੇ।
ਨਹੀਂ, ਤੁਸੀਂ ਹੁਣ ਤਾਂ 1.50 ਲੱਖ ਆਖਿਆ ਸੀ ਵੀ ਚੱਲ ਕੋਈ ਨੀ ਘੱਟ ਵੱਧ ਹੋ ਜੂ, ਤੇ ਆਹ ਸਮਾਨ ਦਾ ਤੁਸੀਂ ਆਖਿਆ ਸੀ ਵੀ ਨਾ ਚਲੋ ਤੁਸੀਂ ਆਹ ਸਮਾਨ ਜਿਹੜਾ ਨਾ ਕਰਿਓ।
ਸਮਾਨ ਜਿਹੜਾ ਸਮਾਨ ਆ ਤੁਸੀਂ ਦੱਸ ਦਿਓ ਵੀ ਕਿਹੜਾ ਘੱਟ ਆਖਿਆ ਸੀ। ਮੈਂ ਤਾਂ ਉਹਨਾਂ ਨੂੰ ਉਹ
ਨਹੀਂ, ਇੱਕ ਤਾਂ ਫਰਿੱਜ ਦੀ ਵੀ ਸਾਨੂੰ ਜ਼ਰੂਰਤ ਨਹੀਂ ਜੀ।
ਫਰਿੱਜ ਤਾਂ ਉਹਨੂੰ ਵੱਡੀ ਆਖਿਆ ਸੀ ਉਹਨਾਂ ਨੂੰ, ਜਿਹੜੇ ਬੰਦੇ ਸੰਨ ਚ ਬੈਠੇ ਆ ਨਾ, ਵੀ ਸਾਡੇ ਮਸ਼ੀਨ ਹੈਗੀ ਹੈ ਲੀੜੇ ਧੋਣ ਵਾਲੀ, ਕੂਲਰ ਹੈ, ਕੂਲਰ ਹੈਗਾ, ਚੱਲ ਕੂਲਰ ਸਾਨੂੰ ਤਾਂ ਲੋੜ ਨਹੀਂ, ਜਵਾਕਾਂ ਕੋਲ ਹੈਗਾ ਕੂਲਰ, ਸਾਡੇ ਦੋ ਤਿੰਨ ਪਏ ਆ।
ਅੱਛਾ ਜੀ। ਹਾਂ। ਅੱਛਾ।
ਜਿਹੜੇ ਉਹ ਬੰਦੇ ਆ 1000, ਤੈਨੂੰ ਆਖਿਆ ਵੀ 100 100 ਇੱਕ ਬੰਦਾ ਹੁੰਦਾ 100% ਕੱਪੀ ਹੁੰਦਾ, 101% ਕੱਪੀ ਆ ਉਹ ਬੰਦੇ
ਨਹੀਂ, ਕਿਹੜੇ? ਅੱਛਾ ਉਹ।
ਜਿਹੜੇ ਚੁੱਲ੍ਹੇ ਬਣੇ ਆ।
ਅੱਛਾ।
ਉਹੀ ਤਾਂ ਮੈਂ ਗੱਲ ਕਰੀ ਨਾ, 101% ਕੱਪੀ ਹੈ। ਇੱਕ ਤਾਂ ਉਹ ਤਾਂ ਜੋ ਨਾ ਤਾਂ ਜਿਹਦੇ ਦੇ ਉਹ ਗੱਲ ਆਹ ਦੇ ਕੇ ਗਿਆ ਸਾਡੇ ਕੋਲੇ, ਸਾਨੂੰ ਦੱਸਿਆ ਉਹਨਾਂ ਨੇ ਤਾਂ ਸਾਡੇ ਕੋਲ ਹੀ ਨਹੀਂ ਆਏ,
ਹਾਂਜੀ।
ਸਾਨੂੰ ਕੁਛ ਨਹੀਂ ਦੱਸਿਆ ਉਹਨਾਂ ਨੇ। ਉਹਦੇ ਨਾਲ ਵੀ ਸਾਨੂੰ ਕੀ ਦੱਸਿਆ ਕੀ ਨਹੀਂ, ਕੋਈ ਤੁਹਾਨੂੰ ਦੱਸ ਤੁਸੀਂ ਕੀ ਕਿਹਾ ਉਹਨਾਂ ਨੂੰ, ਸਾਡੇ ਕੋਲੇ ਆਏ ਹੀ ਨਹੀਂ ਘਰੇ।
ਚਲੋ ਕੋਈ ਗੱਲ ਨਹੀਂ ਜੀ ਫਿਰ, ਚਲੋ ਕੋਈ ਨੀ।
ਨਹੀਂ ਬਾਈ ਜੀ ਗੱਲ ਸੁਣ ਲਓ, ਮੈਂ ਤਾਂ ਵੀ ਸਪਸ਼ਟ ਗੱਲਾਂ ਕਰ ਲਓ ਮੇਰੇ ਨਾਲ, ਤਾਂ ਮੈਂ ਸਿੱਧੀਆਂ ਉਹਨਾਂ ਨੂੰ ਸ਼ੱਕ ਦੀ ਕੱਢ ਦਿਓ ਵਿੱਚੋਂ।
ਉਹ ਤਾਂ ਜੀ ਤੁਸੀਂ ਰੱਖਣਾ ਉਹਨਾਂ ਨੂੰ ਤਾਂ ਤੁਸੀਂ ਪਤਾ ਆਪਾਂ ਤਾਂ ਉਹਨਾਂ ਨੂੰ।
ਨਹੀਂ ਇਹ ਤਾਂ ਤੁਸੀਂ ਸੋਨੂੰ ਜਾਣਦੇ ਸੀ, ਸਾਨੂੰ ਤਾਂ ਘੱਟ ਜਾਣਦੇ ਸੀ, ਉਹ ਤੁਸੀਂ ਉਹ ਕਰਿਆ ਤਾਂ ਅਸੀਂ ਤਾਂ ਇੱਧਰ ਰੱਖ ਕੇ ਖੁਸ਼ ਸੀਗੇ ਸਾਡੇ ਉਹਨਾਂ ਨੂੰ।
ਅੱਛਾ।
ਬਾਕੀ ਵੀ ਨਹੀਂ ਇਹਦੇ ਚ ਆਏ ਆ ਵੀ ਇਹ ਤਾਂ 1.5 ਲੱਖ ਰੁਪਏ ਗੱਡੀ ਦਾ ਦਿਓਗੇ, ਉਹ ਠੀਕ ਹੈ।
ਹਾਂਜੀ। ਹਾਂਜੀ।
ਤੇ ਜੇ ਤੁਸੀਂ ਆਹ ਕੋਈ ਸਮਾਨ ਸਮੂਨ ਆ ਜਿਹੜਾ ਕੋਈ ਦੇਣਾ ਹੈ, ਇਹ ਫਰਿੱਜ ਵੱਡਾ ਆਖਿਆ ਸੀ ਉਹਨਾਂ ਨੂੰ ਕਿ ਫਰਿੱਜ ਸਾਡਾ ਖਰਾਬ ਹੋਇਆ ਪਿਆ ਤੇ ਵੱਡਾ ਦੇ ਦਿਓ, ਤੇ ਦੂਜਾ ਜਿਹੜਾ ਕੂਲਰ ਕਰ ਤੇ ਆ ਮਸ਼ੀਨ ਆ ਸਾਡੀ ਹੈਗੀ ਹੈ, ਇਹਦੇ ਵੱਟੇ ਆਏ ਆਖਿਆ ਸੀ।
ਅੱਛਾ।
ਹਾਂ ਉਹ ਤੁਸੀਂ ਆਪ ਦੇਖ ਲਓ ਹੁਣ ਸੋਚ ਲਓ।
ਚਲੋ ਕੋਈ ਗੱਲ ਨਹੀਂ ਸਰ।
ਹੈਂ।
ਸਬਸਕ੍ਰਾਈਬ ਕਰੋ ਪੰਜਾਬ HD channel ਨੂੰ ਅਤੇ ਬੈਲ ਆਈਕਨ ਦਬਾਓ ਸਭ ਤੋਂ ਪਹਿਲਾਂ ਪੰਜਾਬੀ ਵੀਡੀਓ ਦੇਖਣ ਲਈ।